ਗਿੱਧੇ ਦੇ ਵਿੱਚ ਹੋ ਗਈ ਬੱਲੇ ਬੱਲੇ ਨੀ ਭੂਆ ਦੀ, ਭੂਆ ਦੀ ਗੋਗੜ ਹੱਲੇ ਨੀ ਭੂਆ ਦੀ, ਭੂਆ ਦੀ ਗੋਗੜ ਹੱਲੇ ਨੀ ਭੂਆ ਦੀ। ਸੱਪ ਵਰਗੀ ਤੇਰੀ ਤੋਰ ਨੀ ਭੂਆ, ਸਿਓ ਵਰਗਾ ਰੰਗ ਤੇਰਾ ਨੀ ਮੈਂ ਓਧਰ ਗਿਆ, ਮਾਰ ਭੂਆ ਜੀ ਗੇੜਾ ਨੀ ਮੈਂ ਓਧਰ ਗਿਆ, ਮਾਰ ਭੂਆ ਜੀ ਗੇੜਾ ਨੀ ਮੈਂ ਓਧਰ ਗਿਆ। ਦਾਦਕੀ ਭੂਆ ਨੇ ਮੁੰਡੇ ਜੰਮੇ, ਦਾਦਕੀ ਭੂਆ ਨੇ ਮੁੰਡੇ ਜੰਮੇ, ਇੱਕ ਲੰਮਾ ਇੱਕ ਬੌਣਾ, ਬੌਣਾ ਰੁੱਸਿਆ ਫਿਰੇ, ਕਾਲਾ ਕੱਛਾ ਪਾਉਣਾ, ਬੌਣਾ ਰੁੱਸਿਆ ਫਿਰੇ, ਕਾਲਾ ਕੱਛਾ ਪਾਉਣਾ, ਬੌਣਾ ਰੁੱਸਿਆ ਫਿਰੇ।
ਨੀ ਫੁੱਲ ਬਾਜਰਾ ਬਾਜਰੇ ਦੀ ਛੱਲੀ, ਨੀ ਫੁੱਲ ਬਾਜਰਾ ਬਾਜਰੇ ਦੀ ਛੱਲੀ, ਭੂਆ ਡਾਰੀ ਨਿਕਲ ਚੱਲੀ, ਭੂਆ ਡਾਰੀ ਨਿਕਲ ਚੱਲੀ, ਲੈ ਕੇ ਲੱਲੀ ਛੱਲੀ। ਨੀ ਫੁੱਲ ਬਾਜਰਾ ਬਾਜਰੇ ਦੀ ਛੱਲੀ, ਨੀ ਫੁੱਲ ਬਾਜਰਾ ਬਾਜਰੇ ਦੀ ਛੱਲੀ, ਨੀ ਫੁੱਲ ਬਾਜਰਾ ਬਾਜਰੇ ਦੀ ਛੱਲੀ।
ਭੂਆ ਆਈ ਕੀ ਕੁਝ ਲਿਆਈ, ਭੂਆ ਆਈ ਕੀ ਕੁਝ ਲਿਆਈ, ਲੈ ਕੇ ਆਈ ਕੇਲੇ ਪਿੰਡ ਦਿਆਂ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲੇ ਪਿੰਡ ਦਿਆਂ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲੇ ਪਿੰਡ ਦਿਆਂ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲੇ ਪਿੰਡ ਦਿਆਂ ਮੁੰਡਿਆਂ ਨਾਲ। ਭੈਣ ਪਚਰ ਕੇ ਆ ਗਈ ਭੂਆ ਹਾਰ ਸਿੰਗਾਰ ਲਗਾ ਕੇ, ਨੀ ਵਾਂਗ ਬਿਮਾਰਾਂ ਕਿਉਂ ਬੈਠੀ ਐ, ਵਾਂਗ ਬਿਮਾਰਾਂ ਕਿਉਂ ਬੈਠੀ ਐ, ਸੱਤ ਪਕਵਾਨੀ ਖਾ ਕੇ। ਬਈ ਦਾਦਕਾ ਮੇਲ ਦੀ ਹੋ ਜੂ ਹੇਠੀ, ਦਾਦਕਾ ਮੇਲ ਦੀ ਹੋ ਜੂ ਹੇਠੀ, ਜੇ ਨਾ ਨੱਚੀ ਆ ਕੇ ਨੱਚ ਲੈ ਨੀ ਭੂਆ, ਵਿੱਚ ਗਿੱਧੇ ਦੇ ਆ ਕੇ ਨੱਚ ਲੈ ਨੀ ਭੂਆ, ਵਿੱਚ ਗਿੱਧੇ ਦੇ ਆ ਕੇ ਨੱਚ ਲੈ ਨੀ ਭੂਆ, ਵਿੱਚ ਗਿੱਧੇ ਦੇ ਆ ਕੇ ਨੱਚ ਲੈ ਨੀ ਭੂਆ।
ਹਰੇ ਹਰੇ ਘਾਹ ਵਿੱਚ ਟੂਟੀਆਂ ਦਾ ਪਾਣੀ, ਹਰੇ ਹਰੇ ਘਾਹ ਵਿੱਚ ਟੂਟੀਆਂ ਦਾ ਪਾਣੀ, ਨੱਚ ਲੈ ਭੂਆ ਨੀ ਤੂੰ ਤਾਂ ਗਿੱਧਿਆਂ ਦੀ ਰਾਣੀ, ਨੱਚ ਲੈ ਭੂਆ ਨੀ ਤੂੰ ਤਾਂ ਗਿੱਧਿਆਂ ਦੀ ਰਾਣੀ, ਨੱਚ ਲੈ ਭੂਆ ਨੀ ਤੂੰ ਤਾਂ ਗਿੱਧਿਆਂ ਦੀ ਰਾਣੀ। ਛੰਨੇ ਵਿੱਚ ਕੀਨੇ ਤੜਕੀ ਮਿਰਚਾਂ ਵਾਲੀ ਕੜ੍ਹੀ, ਛੰਨੇ ਵਿੱਚ ਕੀਨੇ ਤੜਕੀ ਮਿਰਚਾਂ ਵਾਲੀ ਕੜ੍ਹੀ, ਨੀ ਭੂਆ ਰੁੱਸੀ ਫਿਰੇ, ਰੁੱਸ ਕੇ ਚੁਬਾਰੇ ਚੜ੍ਹੀ, ਨੀ ਭੂਆ ਰੁੱਸੀ ਫਿਰੇ, ਰੁੱਸ ਕੇ ਚੁਬਾਰੇ ਚੜ੍ਹੀ, ਨੀ ਭੂਆ ਰੁੱਸੀ ਫਿਰੇ, ਰੁੱਸ ਕੇ ਚੁਬਾਰੇ ਚੜ੍ਹੀ, ਨੀ ਭੂਆ ਰੁੱਸੀ ਫਿਰੇ। ਛੰਨੇ ਵਿੱਚ ਕੀਨੇ ਤੜਕੀ ਵੇਸਣ ਵਾਲੀ ਕੜ੍ਹੀ, ਛੰਨੇ ਵਿੱਚ ਕੀਨੇ ਤੜਕੀ ਵੇਸਣ ਵਾਲੀ ਕੜ੍ਹੀ, ਨੀ ਭੂਆ ਅੜਬ ਬੜੀ ਪਕੌੜਿਆਂ ਪਿੱਛੇ ਲੜੀ, ਨੀ ਭੂਆ ਅੜਬ ਬੜੀ ਪਕੌੜਿਆਂ ਪਿੱਛੇ ਲੜੀ, ਨੀ ਭੂਆ ਅੜਬ ਬੜੀ ਪਕੌੜਿਆਂ ਪਿੱਛੇ ਲੜੀ।
ਭੂਆ ਦੇ ਘਰ ਮੱਝ ਲਵੇਰੀ ਮਿਲਦੀ ਪਹਿਰ ਦੇ ਤੜਕੇ, ਬਈ ਭੂਆ ਫੁੱਫੜ ਚੋਣ ਲੱਗੇ, ਚੋਂਦੇ ਚੋਂਦੇ ਲੜ ਪਏ, ਬਈ ਇੰਨੇ ਨੂੰ ਇੱਕ ਆ ਗਿਆ ਪੁਲਸੀਆ, ਲੈ ਗਿਆ ਦੋਹਾਂ ਨੂੰ ਫੜ ਕੇ, ਬਈ ਭੂਆ ਤਾਂ ਛੁੱਟ ਗਈ ਟੂਮਾਂ ਦੇ ਕੇ।
ਭੂਆ ਤਾਂ ਛੁੱਟ ਗਈ ਟੂਮਾਂ ਦੇ ਕੇ, ਫੁੱਫੜ ਤੇ ਘੋਟਣਾ ਖੜ ਕੇ, ਦਿਲ ਦੇ ਰੋਗ ਬੁਰੇ, ਬਹਿ ਗਿਆ ਕਾਲਜਾ ਫੜ ਕੇ, ਦਿਲ ਦੇ ਰੋਗ ਬੁਰੇ, ਬਹਿ ਗਿਆ ਕਾਲਜਾ ਫੜ ਕੇ, ਦਿਲ ਦੇ ਰੋਗ ਬੁਰੇ। ਭੂਆ ਤੇ ਸਾਡੀ ਆਪਣੀ, ਫੁੱਫੜ ਕਿਸੇ ਦਾ ਹੋਰ। ਭੂਆ ਤੇ ਸਾਡੀ ਆਪਣੀ, ਫੁੱਫੜ ਕਿਸੇ ਦਾ ਹੋਰ। ਭੂਆ ਤੇ ਅਸੀਂ ਰੱਖ ਲਈ, ਫੁੱਫੜ ਨੂੰ ਲੈ ਗਏ ਚੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ। ਗੱਡੀ ਚੱਲਦੀ ਇੰਜਣਾਂ ਦੇ ਜ਼ੋਰ, ਗੱਡੀ ਚੱਲਦੀ ਇੰਜਣਾਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ।
ਮਾਮੀ ਕੁੜੀ ਨੇ ਮੁੰਡੇ ਜੰਮੇ, ਮਾਮੀ ਕੁੜੀ ਨੇ ਮੁੰਡੇ ਜੰਮੇ, ਇੱਕ ਬੱਕਰੀ ਇੱਕ ਲੇਲਾ, ਇੱਕ ਬੱਕਰੀ ਇੱਕ ਲੇਲਾ, ਨੀ ਮਾਮੀ ਆ ਕੀ, ਆ ਕੀ ਰੌਣਕ ਮੇਲਾ, ਨੀ ਮਾਮੀ ਆ ਕੀ, ਆ ਕੀ ਰੌਣਕ ਮੇਲਾ, ਨੀ ਮਾਮੀ ਆ ਕੀ, ਆ ਕੀ ਰੌਣਕ ਮੇਲਾ, ਨੀ ਮਾਮੀ ਆ ਕੀ। ਭੂਆ ਕੁੜੀ ਨੇ ਮੁੰਡੇ ਜੰਮੇ, ਭੂਆ ਕੁੜੀ ਨੇ ਮੁੰਡੇ ਜੰਮੇ, ਜੰਮ ਜੰਮ ਲਾਤੇ ਢੇਰ, ਜੰਮ ਜੰਮ ਲਾਤੇ ਢੇਰ, ਇੱਥੇ ਨਹੀਂ ਵਿਕਣੇ, ਲੈ ਜੋ ਬੀਕਾਨੇਰ, ਇੱਥੇ ਨਹੀਂ ਵਿਕਣੇ, ਲੈ ਜੋ ਬੀਕਾਨੇਰ, ਇੱਥੇ ਨਹੀਂ ਵਿਕਣੇ, ਲੈ ਜੋ ਬੀਕਾਨੇਰ, ਇੱਥੇ ਨਹੀਂ ਵਿਕਣੇ।
ਭੂਆ ਕੁੜੀ ਨੇ ਕੁੜਤੀ ਸਵਾਈ, ਭੂਆ ਕੁੜੀ ਨੇ ਕੁੜਤੀ ਸਵਾਈ, ਘੇਰੇ ਗੋਲ ਰਖਾ ਕੇ ਪੱਟਤੀ ਫੈਸ਼ਨ ਨੇ, ਰੱਖੇ ਸ਼ੌਕੀਨੀ ਲਾ ਕੇ ਪੱਟਤੀ ਫੈਸ਼ਨ ਨੇ, ਰੱਖੇ ਸ਼ੌਕੀਨੀ ਲਾ ਕੇ ਪੱਟਤੀ ਫੈਸ਼ਨ ਨੇ, ਰੱਖੇ ਫੁੱਫੜ ਦੀ ਹੋਸ਼ ਭੁਲਾ ਕੇ ਪੱਟਤੀ ਫੈਸ਼ਨ ਨੇ, ਰੱਖੇ ਸ਼ੌਕੀਨੀ ਲਾ ਕੇ ਪੱਟਤੀ ਫੈਸ਼ਨ ਨੇ। ਭੂਆ ਕੁੜੀ ਨੇ ਬੋਲੀ ਪਾਈ, ਭੂਆ ਕੁੜੀ ਨੇ ਬੋਲੀ ਪਾਈ, ਸਾਡੇ ਨਾ ਆਈ ਲੋਟ, ਤੇਰੇ ਮੂੰਹ ਵਰਗੀ ਸਾਡੀ ਜੁੱਤੀ ਦੀ ਨੋਕ, ਤੇਰੇ ਮੂੰਹ ਵਰਗੀ ਸਾਡੀ ਜੁੱਤੀ ਦੀ ਨੋਕ, ਤੇਰੇ ਮੂੰਹ ਵਰਗੀ ਸਾਡੀ ਜੁੱਤੀ ਦੀ ਨੋਕ। ਨਾਨਕੀ ਕੁੜੀ ਨੇ ਬੋਲੀ ਪਾਈ, ਨਾਨਕੀ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ, ਮਾਮੀ ਐ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ, ਮਾਮੀ ਐ ਨੱਚਦੀ ਜਿਉਂ ਬਾਂਦਰ ਕਰੇ ਤਮਾਸ਼ਾ, ਮਾਮੀ ਐ ਨੱਚਦੀ।
ਇੱਧਰ ਆਲਾ ਉੱਧਰ ਆਲਾ, ਵਿਚਾਲੇ ਦੇ ਗੁੱਛੀ, ਮੁੰਡੇ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਮੁੰਡੇ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ।